ਜਾਂ ਇਹਦੇ ਅਰਥ ਕਰਕੇ ਦੱਸਣ, ਜਾਂ ਜੋ ਅਰਥ ਕੀਤੇ ਨੇ ਇਹ ਕਹਿਣ ਵੀ ਇਹ ਗਲਤ ਨੇ। ਪਰ ਲੋੜ ਨਹੀਂ ਨਾ ਹੈ, ਗੱਲ ਤਾਂ ਉਹੀ ਕਬੀਰ ਨੇ ਕਹਿ ਦਿੱਤੀ, ਇਹਨਾਂ ਨੂੰ ਲੋੜ ਨਹੀਂ। ਲੋੜ ਕਿਸੇ ਨੂੰ ਨਹੀਂ ਹੈ ਸੱਚ ਦੀ। ਰੌਲਾ ਪਾਉਂਦੇ ਨੇ ਸੱਚ ਦਾ। ਰੌਲਾ ਜੇ ਨਾ ਪਾਉਣ ਤਾਂ ਲੋਕਾਂ ਨੂੰ ਵਿਸ਼ਵਾਸ ਕਿਵੇਂ ਦਿਵਾਉਣ? ਅਸੀਂ ਧਾਰਮਿਕ ਬੰਦੇ ਹਾਂ। ਇਹ ਰੌਲਾ ਤਾਂ ਇਸ ਕਰਕੇ ਹੈ, ਡਰਾਮੇਬਾਜ਼ੀ ਇਸ ਕਰਕੇ ਹੈ, ਪਬਲਿਕ ਨੂੰ ਤਾਂ ਸੱਚ ਕਹਿਣਾ ਵੀ ਅਸੀਂ ਸੱਚ ਨਾਲ ਜੋੜਦੇ ਹਾਂ, ਸਤਸੰਗ ਕਰਾਉਂਦੇ ਹਾਂ। ਸੱਚ ਨੂੰ ਖੁਦ ਵੀ ਨਹੀਂ ਜਾਣਦੇ, ਸਤਸੰਗ ਖੁਦ ਵੀ ਨਹੀਂ ਕਰਨਾ ਚਾਹੁੰਦੇ, ਸੱਚ ਨਾਲ ਖੁਦ ਵੀ ਨਹੀਂ ਜੁੜਨਾ ਚਾਹੁੰਦੇ। ਜੇ ਸਤਸੰਗ ਨਾ ਕਹਿਣ ਤਾਂ ਮੱਖੀਆਂ ਕਿੱਥੋਂ ਆਉਣ? ਮਿੱਠਾ ਨਾ ਹੋਵੇ ਤਾਂ ਮੱਖੀ ਕਿੱਥੋਂ ਆਉਣ? ਕੁਝ ਮਿੱਠਾ ਲਾਲਚ ਰੱਖਦੇ ਨੇ ਤਾਂ ਲੋਕ ਆਉਂਦੇ ਨੇ, ਤਾਂ ਉਹਨਾਂ ਨੂੰ ਫਸਾਉਂਦੇ ਨੇ, ਸ਼ਿਕਾਰ ਕਰਦੇ ਨੇ। ਇਸ ਕਰਕੇ ਇਹ ਮੱਤਾਂ ਸੰਸਾਰ ਦੀ ਸਾਰੀਆਂ ਹੀ ਤਿਆਗਣੀਆਂ ਪੈਣੀਆਂ ਨੇ, ਜੇ ਕਿਸੇ ਨੇ ਸੱਚ ਪ੍ਰਾਪਤ ਕਰਨਾ, ਖਸਮ ਨਾਲ ਜੁੜਨਾ, ਸੁਹਾਗ ਕਾਇਮ ਕਰਨਾ, ਵਰਨਾ ਜੰਮਣ ਮਰਨ ਚ ਰਹੂਗਾ। ਜੰਮਣ ਮਰਨ ਕੱਟਿਆ ਨਹੀਂ ਜਾ ਸਕਦਾ। ਕੋਈ ਤਰੀਕਾ ਨਹੀਂ ਜੰਮਣ ਮਰਨ ਕੱਟਣ ਦਾ, ਕੋਈ ਮੱਤ ਕੱਟ ਨਹੀਂ ਰਹੀ ਜੰਮਣ ਮਰਨ। ਜੰਮਣ ਮਰਨ ਕੱਟਣ ਦੀ ਕੋਈ ਗੱਲ ਹੀ ਨਹੀਂ ਕਰ ਰਹੀ, ਪੁੰਨ ਪਾਪ ਦੀ ਗੱਲ ਕਰ ਰਹੀ ਹੈ, ਦਾਨ ਪੁੰਨ ਦੀ ਗੱਲ ਕਰ ਰਹੀ ਹੈ, ਚੰਗਾ ਆਦਮੀ ਬਣਨ ਦੀ ਗੱਲ ਕਰ ਰਹੀ ਹੈ, ਸਮਾਜਿਕ ਸੁਧਾਰ ਦੀਆਂ ਗੱਲਾਂ ਵੀ ਮੱਤਾਂ ਕਰ ਰਹੀਆਂ ਨੇ, ਪਰ ਆਹ ਗੱਲ ਨਹੀਂ ਕਰ ਰਹੀ ਜਿੱਥੇ ਨਿਸ਼ਾਨਾ, ਟਾਰਗੇਟ, ਜੋ ਗੁਰਮਤਿ ਦਾ ਟਾਰਗੇਟ ਹੈ, ਜੋ ਸਾਡਾ ਆਦਮੀ ਦਾ ਜਨਮ ਕਿਉਂ ਲਿਆ ਸੀ, ਜੋ ਉਹ ਟਾਰਗੇਟ ਹੈ, ਉਹ ਪੂਰਾ ਕੋਈ ਮੱਤ ਨਹੀਂ ਕਰਾ ਰਹੀ ਸਿਵਾਏ ਗੁਰਮਤਿ। ਗੁਰਮਤਿ ਦੀ ਸਿਰਫ ਨਿਸ਼ਾਨਾ ਉੱਥੇ ਹੀ ਹੈ। ਗੁਰਮਤਿ ਨੇ ਟਾਰਗੇਟ ਆਪਣਾ ਸਿਰਫ ਇੱਕ ਰੱਖਿਆ, ਪ੍ਰਾਣੀ ਤੂੰ ਆਇਓ ਲਾਹਾ
ਲੈਣ।
ਲੱਗਾ ਕਿਤ ਕਪਕੜੇ ਸਭ ਮੁਕਦੀ ਚੱਲੀ ਰਹੇ। ਹੋਰ ਕੋਈ ਟਾਰਗੇਟ ਹੀ ਨਹੀਂ ਹੈ ਗੁਰਮਤਿ ਦਾ, ਬਿਲਕੁਲ ਵੀ। ਬਾਕੀ ਮੱਤਾਂ ਦੇ ਟਾਰਗੇਟ ਆਪਣੇ ਆਪਣੇ ਨੇ, ਧੜੇਬੰਦੀ ਬਣਾਉਣੀ, ਗਿਣਤੀ ਵਧਾਉਣੀ, ਰਾਜ ਕਾਇਮ ਕਰਨੇ, ਇਹ ਇਹਨਾਂ ਦੇ ਟਾਰਗੇਟ ਅਲੱਗ ਨੇ।
ਗਉੜੀ ਕਬੀਰ ਜੀ।